ਵਰਖਾ ਪਾਉਂਦੇ ਆ। ਲੱਗੀ ਐ ਕਚਹਿਰੀ ਰੱਬ ਦੀ।
ਗਾ ਲੋ ਤੇ ਧਿਆ ਲੋ ਸੰਗਤੇ ਸਤਿਗੁਰ ਪੂਰਿਆਂ ਨੂੰ। ਸਤਿਗੁਰ ਵਿੱਚ ਸੰਗਤਾਂ ਦੇ ਤਖਤ ਢਹਾਉਂਦੇ
ਆ। ਲੱਗੀ ਆ ਕਚਹਿਰੀ ਰੱਬ ਦੀ।
ਅਰਸ਼ੋਂ
ਦੇਵਤੇ ਫੁੱਲਾਂ ਦੀ ਵਰਖਾ ਪਾਉਂਦੇ ਆ। ਲੱਗੀ ਐ ਕਚਹਿਰੀ ਰੱਬ ਦੀ।
ਇਹ ਤਾਂ ਰਾਹ ਸੌਖੇ ਕਰਤੇ ਭਾਈਓ, ਇਹ ਤਾਂ ਰਾਹ ਸੌਖੇ ਕਰਤੇ ਬਾਬੇ ਪੋਨੇ ਵਾਲਿਆਂ ਨੇ। ਸਤਿਗੁਰ ਮਿਲ ਗਏ ਆਪਾਂ ਨੂੰ ਕੀਤੇ ਪੂਰਬ ਕਰਮਾਂ ਤੋਂ। ਨਹੀਂ ਗੁਰੂ ਭਾਲੇ ਨਾ ਕਿਸੇ ਨੂੰ।
ਲੱਗੀ ਐ ਕਚਹਿਰੀ ਰੱਬ ਦੀ। ਅਰਸ਼ੋਂ ਦੇਵਤੇ ਫੁੱਲਾਂ ਦੀ ਵਰਖਾ ਪਾਉਂਦੇ ਐ। ਲੱਗੀ ਐ ਕਚਹਿਰੀ ਰੱਬ ਦੀ।
ਆਏ ਸੰਗ ਤੇ ਸਤਿਗੁਰ ਪਲੰਘਾਂ ਵਾਲੇ ਉਤਰੇ ਲੈ ਕੇ ਵਖਰਾ। ਬੇਪਰਵਾਹੀ ਦੇ ਵਿੱਚ ਇਹਨਾਂ ਸੰਗਤਾਂ ਦੇ। ਦੇ ਦਿੰਦੇ ਐ ਦਾਤਾਂ ਮੂੰਹੋਂ ਮੰਗਵੀਆਂ, ਜਿਹੜੇ ਉਹਨਾਂ ਦੇ ਦਰ ਦਾ ਕੁੰਡਾ
ਖੜਕਾਉਂਦੇ ਆ।
ਲੱਗੀ ਐ
ਕਚਹਿਰੀ ਰੱਬ ਦੀ।
ਜੀ ਅਰਸ਼ੋਂ ਦੇਵਤੇ ਫੁੱਲਾਂ ਦੀ
ਵਰਖਾ ਪਾਉਂਦੇ ਆ।
ਲੱਗੀ ਐ ਕਚਹਿਰੀ ਰੱਬ ਦੀ।
ਸੰਗ ਤੇ ਯੋਧ Darvesh ਹੋਕੇ ਲਾ ਕੇ ਤੂੰ ਹੀ ਤੂੰ ਹੀ ਦੇ ਨਾਲ ਗੁਰਾਂ ਦੀ ਕਿਰਪਾ ਦੇ ਵਿੱਚ ਬੈਠਿਆਂ ਸੰਗਤ ਦੇ ਸੈਰ ਕਰਦੇ ਤੀਨ ਲੋਕਾਂ ਦੀ, ਜਿਨ੍ਹਾਂ ਨੂੰ ਸਤਿਗੁਰ ਉੱਡਣੇ ਵਾਲੀ ਜੋਗਤ ਸਿਖਾਉਂਦੇ ਆ।
ਲੱਗੀ ਐ ਕਚਹਿਰੀ ਰੱਬ ਦੀ,
ਅਰਸ਼ੋ ਦੇਵਤੇ
ਫੁੱਲਾਂ ਦੀ ਵਰਖਾ ਪਾਉਂਦੇ ਐ। ਲੱਗੀ ਐ ਕਚਹਿਰੀ ਰੱਬ ਦੀ।
ਆਏ ਸੰਗ ਤੇ ਚੱਕ ਦਿਓ, ਚੱਕ ਦਿਓ ਭਰਮ ਭੁਲੇਖਿਆਂ ਨੂੰ, ਭਲੰਗਾਂ ਵਾਲੇ ਫਿਰਦੇ ਐ ਵਿੱਚ ਸੰਗਤਾਂ ਦੇ ਟਹਿਲਦੇ। ਸੰਗ ਤੇ ਦਿਸਦੇ ਗੁਰ ਮਰਜ਼ਾਦਾ ਵਾਲਿਆਂ ਨੂੰ, ਜਿਹੜੇ ਐਨਕ ਗੁਰਾਂ ਦੀ ਲਾਉਂਦੇ ਆ। ਲੱਗੀ ਐ
ਕਚਹਿਰੀ ਰੱਬ ਦੀ,
ਅਰਸ਼ੋ ਦੇਵਤੇ
ਫੁੱਲਾਂ ਦੀ ਵਰਖਾ ਪਾਉਂਦੇ ਐ।
ਲੱਗੀ ਐ ਕਚਹਿਰੀ ਰੱਬ ਦੀ।
ਸੰਗ ਤੇ ਸੁਰਤਾਂ ਉੱਡ ਉੱਡ ਜਾਂਦੀਆਂ ਵਿੱਚ ਕੰਚਨਗੜ੍ਹ ਦੇਸ਼ਾਂ ਦੇ, ਜਿਹਦਾ ਨਾਮ ਸੱਚ ਤੇ ਖੰਡ ਹੈ। ਤੇ ਹੋਕੇ ਲੱਗਦੇ ਤੂੰ ਹੀ ਤੂੰ ਹੀ ਦੇ, ਜਿਨ੍ਹਾਂ ਤੇ ਸਤਿਗੁਰ ਕਿਰਪਾ ਕਰ ਦਿੰਦੇ, ਨਾਲੇ ਆ ਕੇ ਵਿੱਚ ਬੇਪਰਵਾਹੀ ਦੇ ਛਟੀ ਤੇਰਾ ਮਾਲਕ
ਪਾਉਂਦੇ ਐ। ਲੱਗੀ ਐ ਕਚਹਿਰੀ ਰੱਬ ਦੀ,
ਅਰਸ਼ੋ ਦੇਵਤੇ
ਫੁੱਲਾਂ ਦੀ ਵਰਖਾ ਪਾਉਂਦੇ ਐ। ਲੱਗੀ ਐ ਕਚਹਿਰੀ ਰੱਬ ਦੀ।
ਆਏ ਤਨ ਮੇਰਾ ਚਸ਼ਮਾ, ਹੋਵੇ ਤੇ ਮੈਂ ਮੁਰਸ਼ਦ ਵੇਖ ਨਾ ਰੱਜਾਂ ਹੂ। ਲੂੰ ਲੂੰ ਦੇ ਮੁੱਢ ਲੱਖ ਲੱਖ ਚਸ਼ਮਾ, ਸੰਗ ਤੇ ਇੱਕ ਖੋਲਾਂ ਇੱਕ ਕੱਜਾਂ ਹੂ। ਐ ਐਨੇ ਡਿੱਠਿਆਂ ਵੀ ਮੈਨੂੰ ਸਬਰ ਨਾ ਆਵੇ, ਦੱਸ ਹੋਰ ਕਿੱਧਰ ਵੱਲ ਭੱਜਾਂ ਹੂ। ਮੁਰਸ਼ਦ ਕਾ ਦੀਦਾਰ ਮੈਨੂੰ ਕਾਮਲ ਬਾਹੂ, ਐ ਲੱਖਾਂ ਕਰੋੜਾਂ ਹੱਜਾਂ ਹੂ। ਜਿਹੜੇ ਮੇਰਾ ਬੁਝਿਆ ਹੋਇਆ ਗੈਸ ਜਗਾਉਂਦੇ ਆ, ਲੱਗੀ ਐ
ਕਚਹਿਰੀ ਰੱਬ ਦੀ।
ਅਰਸ਼ੋ ਦੇਵਤੇ
ਫੁੱਲਾਂ ਦੀ ਵਰਖਾ ਪਾਉਂਦੇ ਐ,
ਲੱਗੀ ਐ
ਕਚਹਿਰੀ ਰੱਬ ਦੀ।
ਓ ਭਾਈਓ, ਗੁਰੂ ਨਾਨਕ ਪਾਤਸ਼ਾਹ ਨੇ ਉਧਾਰ ਕਰਨ ਵਾਸਤੇ ਇਹਨਾਂ ਕਲਯੁਗ ਦੇ ਜੀਵਾਂ ਦਾ ਐਸੀ ਮਿਹਰ ਦਾ ਮੀਂਹ ਵਰਸਾਇਆ, ਤਖਤ ਡਿਖਾਲਿਆ ਸੀ ਬੇਪਰਵਾਹੀ ਦਾ। ਨਾਲੇ ਉਧਾਰ ਕਰਨ ਵਾਸਤੇ ਕਮਜ਼ੋਰ ਸਦੀ ਦੇ ਜੀਵਾਂ ਲਈ ਰਹਿੰਦੀ ਖਾਤਰ ਬੇਦਾ ਬਣਾਉਂਦੇ ਆ।
ਲੱਗੀ ਐ ਕਚਹਿਰੀ ਰੱਬ ਦੀ,
ਅਰਸ਼ੋ ਦੇਵਤੇ
ਫੁੱਲਾਂ ਦੀ ਵਰਖਾ ਪਾਉਂਦੇ ਐ, ਲੱਗੀ ਐ ਕਚਹਿਰੀ ਰੱਬ ਦੀ।
ਆਏ ਸੰਗ ਤੇ ਪਲੰਘਾਂ ਵਾਲਿਆਂ ਨੇ ਮਾਰ ਮਾਰ ਕੇ ਹੋਕੇ, ਚਾਰਾਂ ਜੁਗਾਂ ਦੀਆਂ ਰਈਆਂ ਰੂਹਾਨੀਆਂ ਕਰ ਲਈਆਂ ਇਕੱਠੀਆਂ ਵਿੱਚ ਮਾਣੂ ਨਗਰੀ ਦੇ।
ਕਹਿੰਦੇ ਆਜੋ ਜੀਹਨੇ ਜਾਣਾ ਸੱਚ ਖੰਡ ਨੂੰ, ਪੋਨੇ ਵਾਲੇ ਪਰ ਬੇੜਾ ਪੱਤਣਾ ਤੇ ਲੱਗੀ ਐ
ਕਚਹਿਰੀ ਰੱਬ ਦੀ।
ਜੀ ਅਰਸ਼ੋ ਦੇਵਤੇ
ਫੁੱਲਾਂ ਦੀ ਵਰਖਾ ਪਾਉਂਦੇ ਆ,
ਲੱਗੀ ਐ
ਕਚਹਿਰੀ ਰੱਬ ਦੀ।
ਜਿੰਦੜੀਏ ਤਰ ਜਾਏਂਗੀ।